ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਜਾਣਾਂਗੇ ਨਾਟੋ ਕੀ ਹੈ। ਨਾਟੋ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਨਾਟੋ ਦਾ ਪੂਰਾ ਨਾਮ ਹੈ ਨਾਰਥ ਅਟਲਾਂਟਿਕ ਟ੍ਰੀਟੀ ਆਰਗੇਨਾਈਜੇਸ਼ਨ। ਇਹ ਇੱਕ ਅੰਤਰਰਾਸ਼ਟਰੀ ਫੌਜੀ ਗੱਠਜੋੜ ਹੈ, ਜਿਸ ਦਾ ਮੁੱਖ ਮਕਸਦ ਆਪਣੇ ਮੈਂਬਰ ਦੇਸ਼ਾਂ ਦੀ ਸਾਂਝੀ ਸੁਰੱਖਿਆ ਕਰਨਾ ਹੈ। ਨਾਟੋ ਦਾ ਸਿਧਾਂਤ ਇਹ ਹੈ ਕਿ ਜੇ ਕਿਸੇ ਇੱਕ ਨਾਟੋ ਮੈਂਬਰ ਦੇਸ਼ ਉੱਤੇ ਹਮਲਾ ਹੁੰਦਾ ਹੈ, ਤਾਂ ਉਸ ਨੂੰ ਸਾਰੇ ਦੇਸ਼ ਉੱਤੇ ਹਮਲਾ ਮੰਨਿਆ ਜਾਂਦਾ ਹੈ। ਇਸ ਨਿਯਮ ਨੂੰ ਨਾਟੋ ਵਿੱਚ ਆਰਟੀਕਲ 5 ਕਿਹਾ ਜਾਂਦਾ ਹੈ। ਨਾਟੋ ਦੀ ਸਥਾਪਨਾ 4 ਅਪ੍ਰੈਲ 1949 ਈਸਵੀ ਨੂੰ ਹੋਈ ਸੀ। ਦੂਜੀ ਵਿਸ਼ਵ ਜੰਗ ਖਤਮ ਹੋਣ ਤੋਂ ਬਾਅਦ ਯੂਰਪ ਦੇ ਕਈ ਦੇਸ਼ ਕਮਜ਼ੋਰ ਹੋ ਚੁੱਕੇ ਸਨ ਅਤੇ ਉਸ ਸਮੇਂ ਸੋਵੀਅਤ ਯੂਨੀਅਨ ਯਾਨੀ ਕਿ ਰੂਸ ਕਮਿਊਨਿਸਟ ਵਿਚਾਰਧਾਰਾ ਨੂੰ ਫੈਲਾ ਰਿਹਾ ਸੀ। ਪੱਛਮੀ ਦੇਸ਼ਾਂ ਨੂੰ ਡਰ ਸੀ ਕਿ ਰੂਸ ਯੂਰਪ ਦੇ ਹੋਰ ਦੇਸ਼ਾਂ 'ਤੇ ਕਬਜ਼ਾ ਕਰ ਸਕਦਾ ਹੈ। ਇਸ ਖਤਰੇ ਤੋਂ ਬਚਣ ਲਈ ਅਮਰੀਕਾ ਦੀ ਅਗਵਾਈ ਹੇਠ ਨਾਟੋ ਬਣਾਈ ਗਈ। ਸ਼ੁਰੂ ਵਿੱਚ ਨਾਟੋ ਵਿੱਚ ਸਿਰਫ 12 ਦੇਸ਼ ਸ਼ਾਮਿਲ ਸਨ, ਪਰ ਸਮੇਂ ਨਾਲ ਇਸ ਦੀ ਮੈਂਬਰਸ਼ਿਪ ਵੱਧਦੀ ਗਈ। ਅੱਜ ਨਾਟੋ ਵਿੱਚ 31 ਤੋਂ ਵੱਧ ਦੇਸ਼ ਸ਼ਾਮਲ ਹਨ, ਜਿਨ੍ਹਾਂ ਵਿੱਚ America, Canada, Britain, France, Germany, Italy, ਤੁਰਕੀ, ਪੋਲੈਂਡ, ਫਿਨਲੈਂਡ ਅਤੇ ਸਵੀਡਨ ਵਰਗੇ ਤਾਕਤਵਰ ਦੇਸ਼ ਹਨ। ਇਹ ਸਾਰੇ ਦੇਸ਼ ਮਿਲ ਕੇ ਇੱਕ ਦੂਜੇ ਦੀ ਫੌਜੀ, ਰਾਜਨੀਤਿਕ ਅਤੇ ਸੁਰੱਖਿਆ ਸਹਾਇਤਾ ਕਰਦੇ ਹਨ। ਨਾਟੋ ਦੀ ਤਾਕਤ ਦਾ ਅੰਦਾਜ਼ਾ ਇਹ ਗੱਲ ਤੋਂ ਲੱਗਦਾ ਹੈ ਕਿ ਇਸ ਦੇ ਮੈਂਬਰ ਦੇਸ਼ਾਂ ਦੀ ਕੁੱਲ ਮਿਲਾ ਕੇ 3 ਕਰੋੜ ਤੋਂ ਵੱਧ ਫੌਜ ਹੈ। ਦੁਨੀਆ ਦੀ ਸਭ ਤੋਂ ਵੱਡੀ ਹਵਾਈ ਫੌਜ ਨਾਟੋ ਕੋਲ ਹੈ। ਅਮਰੀਕਾ, ਬ੍ਰਿਟੇਨ ਅਤੇ ਫਰਾਂਸ ਵਰਗੇ ਦੇਸ਼ ਨਿਊਕਲੀਅਰ ਹਥਿਆਰ ਵੀ ਹਨ, ਜੋ ਨਾਟੋ ਨੂੰ ਹੋਰ ਵੀ ਖਤਰਨਾਕ ਅਤੇ ਤਾਕਤਵਰ ਬਣਾਉਂਦੇ ਹਨ। ਨਾਟੋ ਦਾ ਮੁੱਖ ਕੰਮ ਸਿਰਫ ਜੰਗ ਲੜਨਾ ਨਹੀਂ ਹੈ, ਸਗੋਂ ਜੰਗ ਨੂੰ ਰੋਕਣਾ ਵੀ ਹੈ। ਨਾਟੋ ਮੈਂਬਰ ਦੇਸ਼ਾਂ ਨੂੰ ਫੌਜੀ ਟ੍ਰੇਨਿੰਗ ਦਿੰਦੀ ਹੈ, ਆਤੰਕਵਾਦ ਨਾਲ ਲੜਾਈ ਕਰਦੀ ਹੈ, ਸਾਈਬਰ ਹਮਲਿਆਂ ਤੋਂ ਬਚਾਅ ਕਰਦੀ ਹੈ ਅਤੇ ਜਿੱਥੇ ਲੋੜ ਹੋਵੇ ਉੱਥੇ ਸ਼ਾਂਤੀ ਮਿਸ਼ਨ ਚਲਾਉਂਦੀ ਹੈ। ਨਾਟੋ ਦਾ ਦਾਅਵਾ ਹੈ ਕਿ ਉਹ ਦੁਨੀਆ ਵਿੱਚ ਸਥਿਰਤਾ ਅਤੇ ਸੁਰੱਖਿਆ ਬਣਾਈ ਰੱਖਣਾ ਚਾਹੁੰਦੀ ਹੈ। ਨਾਟੋ ਨੇ ਕਈ ਫੌਜੀ ਆਪਰੇਸ਼ਨਾਂ ਵਿੱਚ ਸਫਲਤਾ ਹਾਸਲ ਕੀਤੀ ਹੈ। 1999 ਵਿੱਚ ਕੋਸੋਵੋ ਵਿੱਚ ਨਾਟੋ ਨੇ ਹਵਾਈ ਹਮਲੇ ਕਰਕੇ ਨਸਲੀ ਕਤਲੇਆਮ ਨੂੰ ਰੋਕਿਆ। 2001 ਵਿੱਚ 9/11 ਹਮਲੇ ਤੋਂ ਬਾਅਦ ਨਾਟੋ ਨੇ ਅਫਗਾਨਿਸਤਾਨ ਵਿੱਚ ਅਲ ਕਾਇਦਾ ਅਤੇ ਤਾਲਿਬਾਨ ਖਿਲਾਫ ਕਾਰਵਾਈਆਂ ਕੀਤੀਆਂ। 2011 ਵਿੱਚ ਲੀਬੀਆ ਵਿੱਚ ਨਾਟੋ ਦੀ ਦਖਲਅੰਦਾਜ਼ੀ ਨਾਲ ਗਦਾਫੀ ਦਾ ਰਾਜ ਖਤਮ ਹੋਇਆ, ਪਰ ਨਾਟੋ ਹਰ ਥਾਂ ਸਫਲ ਨਹੀਂ ਰਹੀ। ਅਫਗਾਨਿਸਤਾਨ ਵਿੱਚ 20 ਸਾਲ ਰਹਿਣ ਤੋਂ ਬਾਅਦ ਵੀ ਤਾਲਿਬਾਨ ਮੁੜ ਸੱਤਾ ਵਿੱਚ ਆ ਗਿਆ ਹੈ। ਲੀਬੀਆ ਵਿੱਚ ਗਦਾਫੀ ਦੇ ਬਾਅਦ ਦੇਸ਼ ਅੱਜ ਤੱਕ ਅਸਥਿਰ ਹੈ। ਇਰਾਕ ਯੁੱਧ ਤੋਂ ਬਾਅਦ ਮੱਧ ਪੂਰਬ ਵਿੱਚ ਹਿੰਸਾ ਹੋਰ ਵੱਧ ਗਈ ਹੈ। ਇਸ ਕਰਕੇ ਕਈ ਲੋਕ ਨਾਟੋ ਨੂੰ ਜੰਗ ਵਧਾਉਣ ਵਾਲੀ ਸੰਸਥਾ ਵੀ ਕਹਿੰਦੇ ਹਨ। ਨਾਟੋ ਅਤੇ ਰੂਸ ਦੇ ਰਿਸ਼ਤੇ ਕਾਫੀ ਤਣਾਅਪੂਰਨ ਹਨ। ਰੂਸ ਮੰਨਦਾ ਹੈ ਕਿ ਨਾਟੋ ਉਸ ਦੀ ਘੇਰਾਬੰਦੀ ਕਰਨ ਜਾ ਰਹੀ ਹੈ, ਖਾਸ ਕਰਕੇ ਯੂਕਰੇਨ ਨੂੰ ਨਾਟੋ ਵੱਲ ਖਿੱਚਣ ਕਾਰਨ। ਯੂਕਰੇਨ ਜੰਗ ਤੋਂ ਬਾਅਦ ਨਾਟੋ ਰੂਸ ਵਿਚਕਾਰ ਟਕਰਾਅ ਹੋਰ ਵੱਧ ਗਿਆ ਹੈ ਅਤੇ ਦੁਨੀਆ ਇੱਕ ਨਵੀਂ ਠੰਡੀ ਜੰਗ ਵੱਲ ਵਧ ਰਹੀ ਹੈ। ਅੰਤ ਵਿੱਚ ਇਹ ਕਿਹਾ ਜਾ ਸਕਦਾ ਹੈ ਕਿ ਨਾਟੋ ਦੁਨੀਆ ਦੀ ਸਭ ਤੋਂ ਤਾਕਤਵਰ ਫੌਜ ਸੰਸਥਾ ਹੈ। ਕੁਝ ਲੋਕਾਂ ਲਈ ਨਾਟੋ ਸੁਰੱਖਿਆ ਦੀ ਢਾਲ ਹੈ, ਪਰ ਕੁਝ ਲਈ ਇਹ ਖਤਰੇ ਦੀ ਵਜ੍ਹਾ ਹੈ। ਭਵਿੱਖ ਵਿੱਚ ਨਾਟੋ ਦੀ ਭੂਮਿਕਾ ਹੋਰ ਵਧੇਗੀ ਅਤੇ ਇਹ ਸੰਸਥਾ ਵਿਸ਼ਵ ਰਾਜਨੀਤਿਕ ਵਿੱਚ ਕੇਂਦਰੀ ਭੂਮਿਕਾ ਨਿਭਾਉਂਦੀ ਰਹੇਗੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਨਾ।